ਨਗ ਗਿਣ ਲਾ ਅੱਜ ਕੁਲਵੀਰ।
ਗਿਣੇ ਆ।
ਦੋ ਟੀਮਾਂ ਇੱਕ ਨਿੱਕੀ ਬਣਾ ਲਈਏ ਨਾਲ।
ਆਹੋ ਓਏ, ਨਿੱਕਾ ਮੈਚ ਕਰਾ ਦੂੰ ਕਿ।
ਮੈਂ ਤੈਨੂੰ ਪਹਿਲਾਂ ਕਿਹਾ ਇੱਕ ਨਿੱਕੀ ਟੀਮ ਬਣਾ ਦਈਏ।
ਬਣਾ ਲਓ ਫਿਰ।
ਨਿੱਕੇ ਜਿਹੇ ਮੂਵੀ ਖੇਡ ਦੇ ਨਾਲ ਚੈਨ ਚ ਲੱਗਦੀ। ਪੱਟਾ ਚਿੱਟਾ ਰੱਖ ਲਈ ਯਾਰ।
ਸ਼ੁਕਰ ਹੀ ਹੋ ਮਾਸਾ ਸਿਆਲ ਜਿਹਾ ਆਊ।
ਦੋ ਕੇ ਚਾਰ, ਛੇ ਨਹੀਂ ਪੈਣੇ।
ਤੂੰ ਤਾਂ ਗੱਲ ਕਹਿ, ਤੂੰ ਤੇ ਰੇਡਰ ਹੀ, ਪਸੀਨਾ ਨਹੀਂ ਆਉਣਾ ਤੈਨੂੰ?
ਸਾਦਾ।
ਅੱਛਾ।
ਇਹ ਜੱਗੇ ਨੇ ਪਾਉਣੀਆਂ ਪੰਜ। ਅਜੇ ਤੇ ਗਰਾਊਂਡ ਚੈੱਕ ਕਰਨ ਆਉਂਦਾ, ਵਿੱਚ ਜਾ ਕੇ ਪੈਰ ਪੂਰ ਦੱਬ ਕੇ ਵੇਂਹਦਾ ਵੀ ਸਿੱਧਾ ਸੈੱਟ ਆ। ਅਜੇ ਜੱਗੇ ਨੇ ਗਰਾਊਂਡ ਚੈੱਕ ਕਰਾਉਣ।
ਪੈਰ ਬਹੁਤ ਤਪਦੇ ਆ।
ਹੈਂ? ਜੱਗਾ ਆਊਗਾ।
30 ਨੂੰ ਖੇਡਾਂਗੇ।
30 ਤਰੀਕ ਨੂੰ।
30 ਨੂੰ ਤੇ 5 ਨੂੰ।
30 ਨੂੰ ਲੋਹਗੜ੍ਹ ਖੇਡਣਾ ਸੀ ਜੱਗੇ ਨੇ।
ਉਦੋਂ ਟੈਸਟ ਕਰਾਂਗੇ ਬੋਡੀ ਨੂੰ।
ਅੱਜ ਟੈਸਟ ਕਰ ਲਈਏ ਬੋਡੀ ਨੂੰ।
ਤੇਰਾ ਕੀ ਇਰਾਦਾ, ਮੈਂ ਨਾ ਖੇਡਾਂ 30 ਨੂੰ ਬਾਅਦ ਚ?
ਵਾਹਿਗੁਰੂ ਵਾਹਿਗੁਰੂ।
ਬਾਬੇ ਨੂੰ ਤੇ ਜੱਗੇ ਨੂੰ ਥਾਂ ਗੋੜ ਦੋ ਥੋੜੇ ਜਿਹਾ ਇੱਥੇ, ਜ਼ੋਰ ਕਰ ਲੈਣ।
ਅਸੀਂ ਤੇ ਕਹਿੰਦੇ ਕਿ ਕਿਹੜਾ ਵੇਲਾ ਤੂੰ ਵਾਪਸੀ ਕਰੇ ਹੈਂ।
ਦੋਵਾਂ ਨੂੰ।
ਇਹ ਸਾਲਾ ਮੇਰੇ ਤੋਂ ਨਹੀਂ ਫੜਿਆ ਜਾਣਾ, ਇਹ ਤੇਜ਼ ਬੜਾ ਈ।
ਤੇਰੇ ਤੋਂ ਕਾਬੂ ਨਹੀਂ ਆਣਾ, ਬਾਬੇ ਨੇ ਥਾਪੀ ਮਾਰਨੀ ਆ ਕਰਕੇ।
ਇਹ ਦੋਵਾਂ ਥਾਂ ਐਂ ਕਰਕੇ ਐਂ ਕਰਦਾ ਯਾਰ।
ਨਹੀਂ, ਵਧੀਆ ਐਂਟਰਟੇਨਮੈਂਟ, ਲੋਕੀ ਖੁਸ਼ ਹੋ ਜਾਂਦੇ ਆ, ਹੋਰ ਕੀ ਆ।
ਹੁਣ ਸੁਨੀਲ ਕਰਦਾ ਉਹ। ਸੁਨੀਲ ਕਰਦਾ, ਉਹ ਵੀ ਇਦਾਂ ਹੀ ਕਰਦਾ ਉਹ।
ਨਹੀਂ, ਐਂਟਰਟੇਨਮੈਂਟ ਹੀ ਆ, ਇੱਥੇ ਕੀ ਆ, ਆਪਾਂ ਕਿਹੜਾ ਕਿਸੇ ਨੂੰ ਗਾਲ ਕੱਢਦੇ ਆ। ਅਗਲਾ ਫੜਦੇ, ਅਗਲਾ ਵੀ ਕਰ ਲੇ।
ਠੀਕ ਹੀ ਪਾਉਂਦਾ ਵੀ।
ਇਹ ਸਟਾਰ ਸਟਾਰ ਬੈਠੇ ਉਹਨਾਂ ਦੀਆਂ ਰੀਲਾਂ।
ਨਹੀਂ, ਪਰ ਸਵਾਦ ਉਦੋਂ ਆਉਂਦਾ ਜਦੋਂ ਅਗਲਾ ਕਰੇ।
ਮਨਜੀਤ, ਤੂੰ ਵੀ ਇਦਾਂ ਕਰਿਆ ਕਰ ਸੁਨੀਲ ਵਾਂਗੂ, ਇੱਕ ਹੱਥ ਤੇ ਬਾਜੀ।
ਮੁੜ ਕੇ ਤੇਰਾ ਦਾ ਕੁਲਵੀਰ ਭਾਜੀ ਕਿੱਥੋਂ ਤੇਰਾ ਤਾਂ ਮੈਂ ਢਾਂਗੀ ਪਾ ਕੇ ਠਾਉਣਾ ਪਵੇ।
ਉੱਤੇ ਕੜਾਲ ਪੈ ਸਾਲੇ ਉੱਤੇ ਕੜਾਲ ਪੈ ਨਹੀਂ ਇਹਨੂੰ।
ਉਹ ਮੋਢਾ ਹੀ ਨਹੀਂ, ਇਹ ਤੋਂ ਐ ਹੀ ਨਹੀਂ ਹੋਇਆ ਜਾਣਾ। ਉੱਠ ਪੈ, ਬੁੜਕੜੀ ਮਾਰਨਾ ਦੂਰ ਦੀ ਗੱਲ ਐ, ਬਾਹਾਂ ਐ ਨਹੀਂ ਲੱਗਣੀਆਂ ਫਿਰ।
ਤਰ੍ਹਾਂ ਦਾ ਹੁਣ ਹੋਇਆ ਪਿਆ ਵਾ।
ਇਹ ਨਾ ਸਿੱਧੇ ਰੱਬ ਨੂੰ ਲੱਤਾਂ ਰਹਿਣੇ ਦੀ ਖੜੀਆਂ ਦੀਆਂ ਯਾਰ, ਉੱਤੇ ਹੀ ਤਾਂ ਯਾਰ, ਉਹ ਥਾਂ
ਨਹੀਂ, ਜ਼ਿਆਦਾ ਐ ਕਰੋ, ਜਦੋਂ ਰੇਡ ਭੱਜ ਕੇ ਆਉਂਦਾ, ਇਹਨੂੰ ਕਹਿ ਦਵਾ ਐਸ ਰੋਕ ਲੰਮੇ ਪੈ ਜਾ, ਦੋ ਬੰਦੇ ਨਾਲ ਬੁੜਕੜੀ ਮਰਾ ਦੇਣ ਆ ਕੇ ਚੁੱਕ ਕੇ।
ਅੱਜ ਅਸਰ ਹੋਇਆ। ਹਾਂ, ਓਕੇ। ਕੱਲ੍ਹ ਨਾਲ ਫਰਕ ਪੈ ਗਿਆ। ਦੋ ਬੋਤਲਾਂ ਲਾਈਆਂ ਅੱਜ।
ਓਕੇ ਓਕੇ ਪਾਊਗਾ ਫਰਕ, ਕਰਦਾ ਹੀ ਕੰਮ। ਮੁੜਕਾ ਬੜਾ ਆਉਣ ਡਿਆ, ਘਿਓ ਖਾਧਾ ਨਾ ਬਾਹਰ ਤੋਂ, ਉਹ ਨਿਕਲ ਡਿਆ ਤੇਰਾ। ਘਿਓ ਅੱਜ ਮਿਲਣਾ ਤੈਨੂੰ।
ਅੱਜ ਜੱਗੇ ਨੂੰ ਮੈਂ ਮੱਥਾ ਟੇਕਣਾ।
ਅੱਜ ਬਾਜੂ ਭਲਵਾਨ ਨੂੰ ਕਹਿੰਦੇ ਆ, ਬਾਜੂ ਭਲਵਾਨ ਨੂੰ ਕਹਿੰਦੇ ਮਾਰ ਦੋ ਤੈਨੂੰ ਸਿਰ 'ਚ ਤੇ ਖਿੱਬੀਆਂ ਕੱਟ ਗਿਆ ਮਾਰ ਕੇ ਇਹਨੂੰ ਦੇ ਘਿਓ। ਅੱਗੇ ਹੋ ਗਏ।
ਅੱਜ ਘਿਓ ਬੈਠ ਰੇਡੇ ਜਾ ਤੂੰ।
ਨਹੀਂ ਨਹੀਂ, ਉਦਾਂ।
ਯਾਰ ਜ਼ਿਆਦਾ ਦਿਨ ਲੱਗਣਾ।
ਮੈਂ ਤਾਂ ਕਹਿੰਦਾ ਯਾਰ ਦਰਿਆਈ ਏਰੀਏ ਦੀ ਭੜਾਸ ਆ, ਮੰਨਦੇ ਨਹੀਂ ਤੁਸੀਂ।
ਹੈਗੀ ਹੈਗੀ ਭੜਾਸ।
ਰੇਤਲੇ ਦੀ ਵੀ ਭੜਾਸ ਹੁੰਦੀ, ਰੇਤਾ ਤਪਦੀ ਯਾਰ, ਮੰਨਦੇ ਨਹੀਂ ਇਹ ਬੰਦੇ। ਦਰਿਆ ਦੀ ਪਾਣੀ ਦੀ ਭੜਾਸ ਹੁੰਦੀ ਹੁੰਦੀ। ਇਹਨਾਂ ਦਿਨਾਂ 'ਚ ਵੈਸੇ ਵੀ ਭੜਾਸ ਜ਼ਿਆਦਾ ਹੁੰਦੀ। ਹੁੰਮਸ ਬਣਦਾ ਪਾਣੀ ਦਾ।
ਜੀ ਕੈਂਚੀ ਦੇ।
ਪਰ ਆਪਣੇ ਉੱਥੇ ਨਹੀਂ ਹੈਗਾ ਇੰਨਾ।
ਬਾਬਾ, ਕਿੰਨੇ ਸੰਨ ਚ ਕਬੱਡੀ ਕੀਤੀ ਸ਼ੁਰੂ ਖੇਡਣੀ ਅਸਲ? ਨਹੀਂ, ਸਾਡੇ ਕਈ ਘੱਟ ਨਾਮੀ ਸਗੋਂ 25 25 ਸਾਲ ਹੋ ਗਏ।
ਕੌਡੀ ਜਦੋਂ ਭੱਜ ਕੇ ਤੈਨੂੰ ਕੀ ਕਹਿੰਦਾ ਰੁਪਿੰਦਰ ਜਲਾਲ, ਕਹਿੰਦਾ ਸੀ, ਬਾਬਾ ਕਿੰਨੀ ਕੁ ਉਮਰ ਦੱਸ ਇਹਦੀ? ਕਹਿੰਦਾ 28 ਸਾਲ। ਕਹਿੰਦਾ ਮੈਂ ਤਾਂ ਆਖਿਆ ਵਾਹ ਉਮਰ ਤੇਰੀ ਹੈ। ਉਹ ਬਾਬਾ ਤੈਨੂੰ ਸਮਝ
ਆਹੋ, ਜਦੋਂ ਨਵੇਂ ਨਵੇਂ ਖੇਡਣ ਲੱਗੇ, ਬਾਬੇ ਨੂੰ ਪੁੱਛ, ਬਾਬਾ ਆਪਾਂ ਪਿੰਡ ਵਾਰ ਜਾਂਦੇ ਹੁੰਦੇ ਆ।
ਉਹਦੇ ਜੇ 45 ਕੁ ਸਾਲਾਂ ਦਾ।
ਬਾਬੇ ਅਸੀਂ ਜੌਂਗੇ ਜਾਂ ਜੌਂਗੇ ਜੇ ਚੜ੍ਹ ਜਾਣਾ ਕਰਿਆਲੇ ਆ ਕੇ ਅਕੈਡਮੀ ਚ ਬਾਬੇ ਨਾਲ। ਬਾਬਿਆਂ ਵਾਲਾ ਹੁੰਦਾ ਸੀ ਬਲੈਰੋ ਜੀ ਜਾਊਂਗਾ ਕੈਂਪਰ ਦਿਖਾਈ ਦੇਣਾ ਸੀ ਤੇ ਜਿਹਦੇ ਨਾਲ ਮਰਜ਼ੀ ਮੈਚ ਲੜਾ ਲੈਂਦੇ ਹੁੰਦੇ ਸੀ।
ਉੱਥੇ ਸੰਦਾ ਜਦੋਂ ਤੁਹਾਨੂੰ ਕਹਿੰਦੇ ਤੂੰ ਪਿੰਡ ਵੱਲੋਂ ਗਿਆ ਉਦਣ ਉੱਥੇ ਮਸੂਰਵਾਲ।
ਮਨਸੂਰ ਦੇਵੇ, ਮਨਸੂਰ ਦੇਵੇ ਜੀਰੇ।
ਮੈਂ ਸਾਡੇ ਨਾਲ ਪ੍ਰੀਤ ਉਦਣ ਉਦਾਂ ਗਿਆ ਸੀ ਤੇ ਅੱਜ ਪਿੰਡ ਵਾਲਿਆਂ ਪੈਸਿਆਂ ਦੇ ਕਰਕੇ ਸੱਦਿਆ ਸੀ।
ਆ ਵੇਲਾ ਕਰਮਾਂ ਦੀ ਗੱਲ।
ਤੇ ਨਾ ਫਿਰ ਮਿਹਨਤ ਬੋਲਦੀ ਹੈ ਨਾ। ਹੁਣ ਇਹ ਮਿਹਨਤ ਲਾਉਂਦਾ, ਲੰਮਾ ਕਿੱਥੇ ਆ?
ਅਕੈਡਮੀ ਚ ਉਦੋਂ ਸਮ 45 ਮੁੰਡੇ ਸੀ।
ਮਿਹਨਤ ਬਹੁਤ ਲਾਈ ਇਹਨੇ।
ਬੜੀ ਮਿਹਨਤ ਲਾਈ ਉਦੋਂ। ਪੁੱਛ, ਇੱਕ ਦਿਨ ਗਰਾਊਂਡ ਦਾ ਨਾਗਾ ਨਹੀਂ ਪਾਇਆ ਬਾਬਾ ਆਪਾਂ।
ਖੇਡਣ ਦਾ ਨਾਗਾ ਨਹੀਂ ਸੀ ਇੱਕ ਦਿਨ ਵੀ।
ਇੱਕ ਦਿਨ।
ਜੇ ਜਾਫੀ ਨਹੀਂ ਹੈਗੇ ਤੇ ਇਹਨੇ ਜਾਫੀ ਲੱਗਣਾ, ਜੇ ਰੇਡਰ ਨਹੀਂ ਹੈਗਾ ਇਹਨਾਂ ਮੈਂ ਰੇਡਾਂ ਪਾਉਣਾ ਚਲੋ।
ਮਾਮਾ ਇੰਨੀਆਂ ਰੇਡਾਂ ਪਾਈ ਜਾਣੇ ਇੱਕੇ ਸਾਏ 10 10।
ਮਿਹਨਤ ਤੋਂ ਨਹੀਂ ਨਾਗਾ ਪਿਆ।
ਡਿੱਗ ਪੈਂਦੇ ਨੇ ਬਹੁਤ ਜ਼ਿਆਦਾ।
ਗੱਲਾਂ ਤੋਂ ਹੀ।
ਪਰ ਉਦੋਂ ਨਾ ਬਾਬਿਆਂ ਨੇ ਬੋਲੇ ਛੱਡੇ ਸੀ, ਤੂੰ ਵੀ ਉੱਥੇ।
ਗੱਲਾਂ ਤੋਂ ਵੀ ਨਾਗਾ
ਬਾਬੇ ਨਾ, ਮੈਂ ਤੈਨੂੰ ਦੱਸਦਾ, ਗਰਾਊਂਡ 'ਚ ਇਦਾਂ ਬੈਠੇ ਸੀ ਮੰਜੇ ਤੇ, ਰੋਜ਼ ਬਹਿੰਦੇ ਸੀ ਬਾਬੇ। ਉਦੋਂ 3 ਮਹੀਨੇ ਪਤਾ ਨਹੀਂ ਮੇਰੀ ਕਿਸਮਤ ਚਮਕਣੀ ਸੀ। ਮਹਾਂਪੁਰਸ਼ਾਂ ਨੇ ਨਾ 3 ਮਹੀਨੇ ਮਹਾਂਪੁਰਸ਼ ਰਹੇ ਹੀ ਗਰਾਊਂਡ 'ਚ ਤੇ ਐਦਾਂ ਗੇਮ ਲਾਉਣ ਡਿਆ ਤੇ ਬੜਾ ਅਸੀਂ ਖੇਡਣ ਡਿਆ ਤੇ ਮੈਂ ਬੜੀਆਂ ਪੁੱਠੀਆਂ ਸਿੱਧੀਆਂ ਕੈਂਚੀਆਂ ਮਾਰਨ ਡਿਆ ਤੇ ਬਾਬਿਆਂ ਨੇ ਕਹਿਣਾ ਕਲਸੀ ਭਾਨੂੰ ਇਹਨੂੰ ਨਿੱਕੀ ਚੈਨ ਚੋਂ ਕੱਢ ਕੇ ਵੱਡੀ ਚ ਲਾ ਪੇ ਵਿੱਚ ਵੱਜਦਾ ਫਿਰੂ ਵੱਡਿਆਂ ਦੇ।
ਮਹਾਂਪੁਰਖਾਂ ਧਿਆਨ ਹੋ ਗਿਆ।
ਆਹੋ, ਮੈਨੂੰ ਨਾ ਐ ਖੇਡਣ ਆਵਾਜ਼ ਮਾਰ ਲਈ ਤੇ ਮਹਾ ਬਾਬਿਆਂ ਕਹਿਣਾ ਵੀ ਤੂੰ ਸਾਰਿਆਂ ਨੂੰ ਟੱਚ ਤੂੰ ਹੀ ਫੜੀ ਫੁੜੀ ਜਾਂਦਾ ਤੇ ਉਹ ਦੂਜਿਆਂ ਨੂੰ ਵੀ ਲੱਗ ਲੈਣ ਦੇ। ਮੈਂ ਤਾਂ ਡਰਦਾ ਜਿਹਾ ਜਾ ਕੇ ਤੇ ਖਲੋ ਗਿਆ ਤੇ ਐਂ ਹੀ ਬੈਠੇ, ਐਂ ਹੀ ਹੱਥ ਖੜਾ ਕੀਤਾ। ਮੈਨੂੰ ਆਂਦੇ ਐਰਕੀ ਸਿਆਲ ਤੇਰੀ ਬਹਿ ਜਾ ਬਹਿ ਜਾ ਹੋ ਜਾਣੀ, ਕਦੀ ਹੰਕਾਰ ਨਾ ਕਰੀਂ ਤੇ ਕਦੀ ਕਿਸੇ ਨੂੰ ਨਜਾਇਜ਼ ਥਾਪੀ ਨਹੀਂ ਮਾਰਨੀ, ਕੋਈ ਮਾਰੂ ਤੇ ਮਾਰਨੀ। ਆਪਾਂ ਉਹ ਗੱਲ ਪੱਲੇ ਬੱਧੀ, ਝੁਕ ਕੇ ਮਿਲਦੇ ਆ ਹਰ ਇੱਕ ਨੂੰ, ਉਹ ਪੱਲੇ ਬੱਧੀ ਤੇ ਮੈਂ ਤਿੰਨਾਂ ਕੁ ਦਿਨਾਂ ਬਾਅਦ ਵਲਟੋਹੇ ਮੈਚ ਖੇਡੇ ਪਿੰਡ ਵਾਰ ਦਾ, ਤੁਸੀਂ ਵੀ ਖੜੇ ਖੇਡੇ ਸੀ ਉੱਥੇ। ਮੈਂ ਰੇਡਾਂ ਵੀ ਪਾਈਆਂ ਤੇ ਜੱਫੇ ਵੀ ਲਾਏ ਇੱਕੇ ਮੈਚ। ਨਹੀਂ ਨਹੀਂ, ਸੈਮੀ ਇਹਨਾਂ ਨੂੰ ਵੀ ਹਰਾਤਾ ਤੇ ਸਾਡਾ ਇੱਕ ਰੇਡਰ ਹੀ ਇਕੱਲਾ ਪਿੰਡ ਦਾ ਤੇ ਇੱਕ ਮੈਂ ਨਾਲ ਤੇ ਪੂਰਾ ਤਗੜਾ ਖੇਡਿਆ ਤੇ ਲੋਕੀ ਪੁੱਛਣ ਇਹ ਮੁੰਡਾ ਕਦੀ ਵੇਖਿਆ ਹੀ ਨਹੀਂ ਆ।
ਅਸੀਂ ਤੁਹਾਡੇ ਸੈਮੀ ਹਰੇ।
ਉਹ ਮਹਾਂਪੁਰਸ਼ਾਂ ਦੀ ਕਿਰਪਾ ਹੀ ਇੰਨੀ ਹੋਈ। ਫਿਰ ਮੈਨੂੰ ਬਾਹਰੋਂ ਕੋਈ ਇੱਧਰੋਂ ਫੋਨ, ਨਿੱਕੀਆਂ ਟੀਮਾਂ ਵਾਲੇ ਮੈਚ ਕੋਈ ਇੱਧਰੋਂ, ਐਦਾਂ ਹੀ ਮੈਂ ਫਿਰ ਰਾਣੇ ਢੰਡ ਨਾਲ ਕਲੱਬਾਂ ਤੇ ਜਾਣ ਲੱਗ ਪਿਆ। ਕਿਰਪਾ ਹੁੰਦੀ ਹੁੰਦੀ ਤੇ ਐਦਾਂ ਹੀ ਮੈਨੂੰ ਲੋਕੀ ਪੁੱਛਣ ਲੱਗ ਪਏ ਮੈਚ ਤੇ ਵਧੀਆ ਫਿਰ ਵੇਟ ਵੂਟ 82 85 ਕਿਲੋ ਹੋ ਗਿਆ। ਫਿਰ ਤੇ ਓਪਨ ਦੇ ਬੰਦੇ ਹੱਸ ਕੇ ਫੜਨ ਲੱਗ ਪਿਆ ਮੈਂ।
ਸ਼ੁਰੂ ਤੋਂ ਹੀ।
6 ਮਹੀਨਿਆਂ 'ਚ ਅਕੈਡਮੀ ਚ ਆਇਆ ਮੈਂ, ਜਿੱਦਣ ਮੈਂ ਅਕੈਡਮੀ 'ਚ ਆਇਆ 62 ਕਿਲੋ ਦਾ।
ਬਾਕੀ ਮਹਾਂਪੁਰਖਾਂ ਜਿੱਥੇ ਨਜ਼ਰ ਪੈ ਜਾਂਦੀ ਨਾ ਵੀ ਉਹ ਫਿਰ ਹਨਾ।
ਕੈਟਾਗਰੀ ਸ਼ੁਰੂ ਤੋਂ ਹੀ ਕੈਟਾਗਰੀ ਹੈਗੀ ਸੀ ਨਾ।
ਯਾਰ ਉਹ ਬੋਲੇ ਸਿਰ ਤੇ ਹੱਥ ਆ, ਵਾਲ ਨਹੀਂ ਵਿੰਗਾ ਹੋਇਆ ਕਦੀ। ਆ 1.5 2 ਸਾਲ ਹੱਡੀ ਕਰੈਕ ਰਹੀ ਆ, ਕਈ ਕੁ ਹੋ ਜਾਂਦਾ ਪਤਾ ਨਹੀਂ ਲੱਗਾ, ਐਡਾ ਖੱਪਾ ਪੈ ਗਿਆ ਸੀ।
ਦਾਅ ਪੇਚ ਸ਼ੁਰੂ ਤੋਂ ਹੀ।
ਦਾਅ ਪੇਚ ਬੜੇ ਮੈਂ ਮੈਚ ਬੜੇ ਵੇਖਣਾ ਹੁੰਦਾ, ਮੈਂ ਡੈਡੀ ਨਾਲ ਬੜੇ ਮੈਚ ਵੇਖੇ ਘਰਿਆਲੇ, ਉਂਗਲ ਫੜ ਕੇ ਡੈਡੀ ਦੇ ਨਾਲ।
ਬਾਪੂ ਇਹਦੇ ਨੇ ਵੀ ਆਣ ਕੇ ਜਦੋਂ ਇਹਨੇ ਮਿਹਨਤ ਲਾਉਣੀ, ਇਹਨੇ ਘਰੋਂ ਇਕੱਲੇ ਨੇ ਆਉਣਾ ਤੇ ਉਹਨੇ ਆਣ ਕੇ ਪੌੜੀਆਂ ਤੇ ਬੈਠੇ ਰਹਿਣਾ।
ਆਹੋ, ਕਦੀ ਨਹੀਂ, ਮਗਰ ਆਉਂਦਾ ਸੀ ਬੜਾ।
ਉਹਨੇ ਮਗਰ ਆਉਣਾ।
ਤੇ ਜੇ ਉਹਨੇ ਮੇਲੇ 'ਚ ਜਾਣਾ ਡੈਡੀ ਨੇ, ਤੇ ਭਲਵਾਨਾਂ ਨੂੰ ਦੂਜਿਆਂ ਨੂੰ ਪਤਾ ਹੁੰਦਾ ਜਿੰਨਾ ਵੇਖਿਆ ਵੀ ਤੇਰਾ ਡੈਡੀ ਆਇਆ, ਨਾ ਮੈਨੂੰ ਪਤਾ ਹੁੰਦਾ ਸੀ ਡੈਡੀ ਆਇਆ।
ਗਰਾਊਂਡ 'ਚ ਨਹੀਂ ਜਾਂਦੇ ਹਨਾ।
ਗਰਾਊਂਡ 'ਚ ਕਿੱਥੇ, ਜੰਗਲੇ ਤੋਂ ਮੈਂ ਕਹਿਣਾ, ਮੈਂ ਮਾੜਾ ਮੋਟਾ ਕਰਨਾ, ਮੈਂ ਕਿਹਾ ਤੂੰ ਕਿਹਾ ਕਰ ਵੀ ਮੈਂ ਪ੍ਰੀਤ ਦਾ ਡੈਡੀ ਆ ਡੈਡੀ, ਤੇ ਤੂੰ ਅੰਦਰ ਆ ਕੇ ਖਲੋਇਆ ਕਰ।
ਆਹੋ, ਸਾਨੂੰ ਬਾਰੇ ਮਿਲਦੇ ਹੁੰਦੇ ਆਹੋ, ਨਹੀਂ ਅੰਦਰ ਨਹੀਂ।
ਆਂਦਾ ਜਵਾਨ ਸੀ ਨਾ ਮੇਰੇ ਤੋਂ ਵੀ ਤੇ ਇੰਨੇ ਉੱਚੇ ਸੀ। ਆਂਦੇ ਨਹੀਂ ਪੁੱਤ, ਮੈਨੂੰ ਬਾਹਰੋਂ ਹੀ ਦਿਖ ਪੈਂਦਾ ਸਾਰਾ ਕੁਝ, ਮੁੜ ਕੇ ਲੋਕੀ ਧੀਆਂ ਦੀਆਂ ਗਾਲਾਂ ਕੱਢਦੇ ਜਦੋਂ ਅੰਦਰ ਅੱਗੇ ਖਲੋ ਜਾਈਏ ਜਾ ਕੇ।
ਆਹੋ, ਕੋਈ ਦੀਦਾ ਨਹੀਂ ਮਗਰ।
ਤੇ ਐ ਮੈਂ ਨਹੀਂ ਜਾਣਾ, ਕੋਈ ਨਹੀਂ।
ਭਲਾ ਮਾਸ ਬਹੁਤ ਜ਼ਿਆਦਾ ਸੀ ਉਹਦਾ।
ਬੜਾ ਬੜਾ ਉਹਦੀ ਮਿਹਨਤ ਬੜੀ, ਮੇਰੇ ਮਗਰ ਬੜਾ ਸੰਘਰਸ਼ ਸੀ ਵਿਚਾਰੇ ਦਾ।
ਨਹੀਂ, ਸੁਭਾਅ ਬਹੁਤ ਵਧੀਆ।
ਮੈਨੂੰ ਨਾ ਉਹਨੇ 11 ਵਜੇ ਨਾ, 11 ਵਜੇ
ਮੈਂ ਕਹਿੰਦਾ ਇਹਨਾਂ ਨਿਕਲ ਜਾਣਾ ਮੈਂ ਮਿਸਤਰੀ
ਸਾਰੇ ਮਿਲਦੇ
ਅਲਗੋਂ ਕੋਠੀ ਅੱਡੇ ਤੋਂ ਸਿਆਲ ਚ, ਦਸੰਬਰ ਨਵੰਬਰ ਚ ਅਲਗੋਂ ਕੋਠੀ ਅੱਡੇ ਤੋਂ ਮੈਂ 12-12 ਵਜੇ ਸਿਆਲ ਚ ਆਉਣਾ, ਕੱਚਾ ਦੀ ਚੰਦ ਲਾਖਣ ਵਾਲੇ ਭਲਵਾਨਾਂ ਬਹਿ ਕੇ ਜਾਣਾ, ਜਦੋਂ ਕਲੱਬਾਂ ਖੇਡਦੇ ਰਾਣੇ ਢੰਡ ਨਾਲ।
ਕਹਿਣਾ ਵੀ ਆ ਜਾ ਛੇਤੀ ਛੇਤੀ, ਫਿਰ ਅਸੀਂ ਬਲੂਆ ਜਾਣਾ।
ਮੈਨੂੰ ਰਾਤ ਨੂੰ ਲੈ ਕੇ ਆਉਣਾ ਤੇ ਮੈਂ ਕਹਣਾ ਵੀ ਮੈਂ ਮੋਟਰਸਾਈਕਲ ਚਲਾਉਣਾ, ਤੁਸੀਂ ਪਿੱਛੇ ਬਹੋ। ਮੈਨੂੰ ਮੋਟਰਸਾਈਕਲ ਉਹਨਾਂ ਚਲਾਉਣ ਦੇਣਾ। ਤੇ ਮਾਹੌਲ ਮਾੜਾ ਸੀ, ਨਹਿਰ ਦੇ ਨਾਲ ਨਾਲ ਜਗ੍ਹਾ ਜੀ ਉਹੋ ਜਿਹੀ ਰਾਹ। ਉਹਨਾਂ ਨੇ ਕੀ ਕਰਨਾ ਵੀ ਟਾਈਮ ਨਾਲ 7:30 ਹੀ ਆ ਜਾਣਾ, ਤੇ 7:30 ਤੋਂ ਲੈ ਕੇ 4-5 ਘੰਟੇ ਮੀਟ ਵਾਲੇ ਖੋਖੇ ਉਹ ਦੁਕਾਨਾਂ ਬੰਦ ਕਰ ਜਾਂਦੇ ਸੀ ਸਿਆਲ 'ਚ, ਤੇ ਉਹ ਖੋਖੇ ਥੱਲੇ ਬੈਠੇ ਹੋਣਾ ਇਕੱਲੇ ਨੇ। ਉਹ ਜਿਹੜਾ ਟਾਈਮ ਨਹੀਂ ਭੁੱਲਦਾ,
ਨਹੀਂ ਬੋਲ।
ਹਨਾ।
ਉਹ ਮਿਹਨਤ ਨੂੰ ਫਲ। ਉਹ ਨੀਤ ਉਹ ਮੇਰਾ ਕੀ ਹੈ, ਮੈਂ ਨਹੀਂ ਕੋਈ ਵੀ ਕੀਤਾ ਜ਼ਿੰਦਗੀ 'ਚ।
ਸੰਘਰਸ਼ ਬਹੁਤ ਕੀਤਾ।
ਉਹ ਤੇ ਮੇਰੇ ਡੈਡੀ ਦੀ ਮਿਹਨਤ ਬੜੀ ਸੀ ਤੇ ਨੀਤ ਬੜੀ ਸੀ, ਤੇ ਮੈਨੂੰ ਉਹ ਫਲ ਮਿਲਿਆ। ਮੈਂ ਕਿੱਥੇ ਪਲੇਅਰ ਬਣਨਾ ਸੀ, ਸੋਚਿਆ ਹੁੰਦਾ ਕਿਸੇ ਨੇ ਮਾਂ ਪਿਓ ਦੀ ਭਗਤੀ।
ਪਤਾ ਨਹੀਂ ਲੱਗਦਾ, ਚੁੱਪ ਕਰਕੇ ਉਹਨੇ ਅਕੈਡਮੀ ਵੀ ਆਉਣਾ ਤੇ ਪੌੜੀਆਂ ਤੇ ਚੁੱਪ ਕਰਕੇ ਬੈਠੇ ਰਹਿਣਾ, ਕਿਸੇ ਨਾਲ ਕੂਣਾ ਹੀ ਨਹੀਂ।
ਤੇ ਫਿਰ ਇਦਾਂ ਦਾ ਸੁਭਾਅ ਸੀ ਵੀ ਸਾਰੇ ਪਲੇਅਰਾਂ ਨੂੰ ਨਾ ਉਹਨੇ ਜੱਗੇ ਭਾਣ, ਇਹਨਾਂ ਨੂੰ ਪਤਾ ਬਾਬੇ ਉਹਨਾਂ ਨੂੰ, ਭਾਵੇਂ ਵਿਰੋਧੀ ਟੀਮ ਹੀ ਭਾਵੇਂ ਕੋਈ ਪਲੇਅਰ ਮੇਰੇ ਨਾਲ ਲੜਿਆ ਹੁੰਦਾ ਸੀ।
ਜੱਗੇ ਉਸਤਾਦ, ਮੇਰੀ ਇਹੋ ਸੋਚ ਹੁੰਦੀ ਸੀ, ਮੈਂ ਸੋਚਣਾ ਕਿ ਇਹਨੂੰ ਡਬਈ ਡਬਈ ਘੱਲਾਂਗੇ।
ਹੈ ਆਹੋ ਆਹੋ।
ਸੱਚੀ ਗੱਲ ਆ, ਮੈਂ ਆਖਣਾ ਮੈਨੂੰ ਡਬਈ ਡਬਈ ਕਿਤੇ ਘੱਲ ਕੇ ਤੇ ਲਾਇਸੈਂਸ ਲਸੂੰਸ ਬਣਾ ਦਾਂਗੇ ਇਹਦਾ, ਵੀ ਇੱਥੇ ਇਹਨੇ ਕੀ ਕਰਨਾ।
ਤੇ ਜੇ ਮੰਨ ਲਾ ਉਹਨੇ ਨਾ ਮੈਨੂੰ ਨਾ, ਮੈਂ ਨਵਾਂ ਨਵਾਂ ਅਕੈਡਮੀ ਵਾਲੇ ਬਾਪੂ
ਪਰ ਫੇਰ
ਪਰ ਬਾਪੂ ਨੂੰ ਸ਼ੌਂਕ ਹੀ ਨਾ।
ਨੇ ਬੜੀ ਗਾਲ ਫੇਰੀ, ਤੈਨੂੰ ਦੱਸਦਾ ਨਾ, ਬੜੀ ਗਾਲ ਫੇਰੀ, ਐੜੀਆਂ ਐੜੀਆਂ ਤੇਰੀਆਂ ਬਾਹਾਂ ਵਾ, ਐਦਾਂ ਕੌਡੀ ਦਾ ਸਾਲਾ ਬਣਿਆ, ਮੈਨੂੰ ਐਦਾਂ ਗਾਲਾਂ ਕੱਢੀਆਂ ਤੇ ਮੈਂ ਬੜਾ ਰੋਇਆ। ਤੇ ਮੈਂ ਭਰਾਵਾ ਮੈਂ ਕਿਹਾ ਮੈਂ ਨਹੀਂ, ਮੈਂ ਕੌਡੀ ਖੇਡਣੀ, ਮੈਂ ਨਹੀਂ ਭਰਤੀ ਹੋਣਾ, ਤੈਨੂੰ ਭਰਤੀ ਕਰਾਉਣੇ ਆਰਮੀ 'ਚ। ਤੇ ਉਹਨੇ ਨਾ ਇਹ ਵੇਖ ਲਾ ਵੀ ਜਿੰਨੇ ਪਲੇਅਰ ਹੁੰਦੇ, ਭਾਵੇਂ ਮੇਰੇ ਨਾਲ ਕੋਈ ਲੜਿਆ ਸੀ ਭਾਵੇਂ ਕੋਈ ਨਹੀਂ, ਉਹਨੇ ਸਾਰੇ ਵਿਰੋਧੀ ਟੀਮ ਨੂੰ ਵੀ ਜਾ ਕੇ ਮਿਲ ਕੇ ਆਉਣਾ ਜਾ ਕੇ, ਤੇ ਬੜੀ ਇੱਜ਼ਤ ਕਰਦੇ ਸੀ ਸਾਰੇ।
ਸਾਰਿਆਂ ਨੂੰ ਮਿਲਦੇ ਇਦਾਂ ਇਦਾਂ ਗੱਲ।
ਹਾਂ,
ਬੰਦੇ ਦੀ ਕਿਹੜੀ ਲਾਉਣੀ ਚਾਹੀਦੀ?
ਰਗੜਾ ਤੇ ਘੁੱਟ ਪੀ ਲੈਂਦੇ, ਫਿਰ ਦੱਸੂਗਾ ਜੀ।
ਤੇ ਮੈਂ ਵੀ ਪੀ ਲੈਂਦਾ, ਮੈਨੂੰ ਨਹੀਂ ਕਿ ਲੰਘਦਾ ਨਹੀਂ ਆ।
ਰਗੜਾ ਪੀਓ ਤੁਸੀਂ ਫਿਰ, ਆਹ ਬੋਤਲ ਭਰੀ ਉੱਥੇ ਪਾ ਲਓ ਹੋਰ। ਬੜੇ ਵੀਰ ਭਰਾ ਪੁੱਛਦੇ ਆ ਵੀ ਖੁਰਾਕ ਤੇ ਮਿਹਨਤ ਬਾਰੇ ਦੱਸੋ। ਮਿਹਨਤ ਜਿਹੜੀ ਸਭ ਤੋਂ ਵਧੀਆ ਮਿਹਨਤ ਆ, ਉਹ ਖਾੜੇ ਦੀ ਮਿਹਨਤ ਆ, ਜਿਹੜੀ ਘਰੇ ਆਪਾਂ ਖਾੜਾ ਬਣਾਉਣੇ ਭਾਰੀ ਕਹੀ ਲੈ ਕੇ ਤੇ ਰੱਸਾ ਚੜ੍ਹ ਲਓ ਜਿੱਦਾਂ, ਤੇ ਅਸੀਂ ਵੀ ਉਹੀ ਘਰੇ ਖਾੜਾ ਬਣਾਇਆ ਤੇ ਉਹੀ ਪ੍ਰੈਕਟਿਸ ਅਸੀਂ ਘਰੇ ਜਿੱਦਾਂ ਕਰਦੇ ਆ ਹਨਾ। ਤੇ ਸਭ ਤੋਂ ਜਾਨ ਵਾਲੀ ਜਿਹੜੀ ਮਿਹਨਤ ਤਕੜੀ, ਟੈਕਨੀਕੀ ਪੂਰੀ, ਸਾਰੇ ਪੱਖਾਂ ਤੋਂ ਪੂਰੀ ਮਿਹਨਤ ਉਹ ਖਾੜੇ ਵਾਲੀ ਜੇ, ਜਿਹਦੇ ਨਾਲ ਜਦੋਂ ਆਪਾਂ ਕਹੀ ਚਲਾਉਣੇ ਆ, ਪੈਰ ਦੇ ਗੂਠੇ ਤੋਂ ਲੈ ਕੇ ਤੇ ਸਿਰ ਦੇ ਵਾਲਾਂ ਤੱਕ ਸਰੀਰ 'ਚ ਜਾਨ ਪੈਂਦੀ ਆ ਕਹੀ ਨਾਲ।
ਨਹੀਂ ਤੇ ਗੱਲ ਸਹੀ ਹੈ। ਮੈਂ ਵੀ ਖਾੜਾ ਬਣਾਈ ਮੋਟਰ ਤੇ
ਤੇ ਕੋਈ ਉਹ ਮਿਹਨਤ ਏਡੀ ਵਧੀਆ ਆ ਵੀ ਔਖੀ ਨਹੀਂ ਲੱਗਦੀ, ਬੰਦਾ ਅੱਕਦਾ ਨਹੀਂ ਰੋਜ਼ ਕਰਨ ਤੋਂ। ਤੇ ਡਾਈਟ ਇਦਾਂ ਆ, ਹਾਂ, ਜਿੰਨਾ ਗਿਰੀਆਂ ਦਾ ਰਗੜਾ ਪੀਣਾ ਪੀਓ, ਸਭ ਤੋਂ ਵੱਧ ਬੈਟਰ, ਸਭ ਤੋਂ ਵਧੀਆ ਖੁਰਾਕ ਉਹ ਆ।
ਸਵੇਰੇ ਚਾਹੀਦੀ ਮਿਹਨਤ ਨਾ।
ਦਲੀਆ ਖਾਓ, ਘਿਓ ਖਾਓ, ਤੜਕੇ ਲਾ ਕੇ ਸਬਜ਼ੀ 'ਚ ਤੇ ਬਾਕੀ ਜਿੰਨਾ ਕੁ ਜੋ ਅਸੀਂ ਕਰਦੇ, ਜਿੰਨਾ ਕੁ ਸਾਨੂੰ ਪਤਾ, ਅਸੀਂ ਜਿੱਥੋਂ ਜਿੱਥੋਂ ਸੁਣ ਸੁਣ ਕੇ ਸਿੱਖਿਆ, ਅਸੀਂ ਤੁਹਾਡੇ ਵਾਂਗੂ ਹੀ ਸੁਣ ਕੇ ਹੀ ਪਤਾ ਲੱਗਾ ਸਾਨੂੰ ਵੀ, ਕਿਹੜਾ ਅਸੀਂ ਆਪ ਤਿਆਰ ਕੀਤੀ ਖੁਰਾਕ। ਤੇ ਘਿਓ, ਦੁੱਧ, ਦਹੀਂ, ਦੜਕਿਆ, ਸਭ ਕੁਛ, ਇਹ ਚੀਜ਼ਾਂ ਸਭ ਤੋਂ। ਇੱਕ ਕਈ ਪਲੇਅਰ ਹੁਣ ਬੜਾ ਕਰਦੇ ਆ ਵੀ ਮੈਚ ਤੋਂ ਬਾਅਦ, ਕਈਆਂ ਭਰਾਵਾਂ ਨੂੰ ਮੈਂ ਦੱਸਣਾ ਚਾਹੁੰਦਾ ਵੀ ਕਹਿ ਦਿੰਦੇ ਸਾਡੇ ਲੀਵਰ 'ਚ ਗਰਮੀ ਪੈ ਗਈ ਆ, ਇਨਫੈਕਸ਼ਨ ਹੋ ਗਈ ਆ। ਜਦੋਂ ਆਪਾਂ ਮੈਚ ਖੇਡਦੇ ਆ, ਮੈਂ ਬੜੇ ਹੀ ਜ਼ਿਆਦੇ ਪਲੇਅਰ ਵੇਖੇ ਆ ਵੀ ਉਸੇ ਵੇਲੇ ਕਮੇਟੀਆਂ ਦਾ ਤਾਂ ਫਰਜ਼ ਆ ਵੀ ਕੋਕ ਲਿਆ ਦਿਓ, ਫਲਾਨਾ ਲਿਆ ਦਿਓ, ਦੇ ਦਿਓ। ਉਹ ਤਾਂ ਵਿਚਾਰੇ ਇੱਜ਼ਤ ਮਾਣ ਕਰਦੇ, ਮੁੰਡੇ ਲਿਆ ਕੇ ਪਿਆ ਦਿੰਦੇ। ਉਹ ਕੀ ਕਰਦੇ, ਪਲੇਅਰ ਤਿੰਨ ਤਿੰਨ ਚਾਰ ਚਾਰ ਗਲਾਸੀਆਂ ਕੋਕ ਹੀ ਅੰਦਰ ਸੁੱਟ ਲੈਂਦੇ ਆ। ਤੇ ਜਦੋਂ ਆਪਾਂ ਗਰਮੀ 'ਚ ਮੈਚ ਖੇਡਦੇ, ਅੰਦਰ ਤੇ ਆਪਣਾ ਹੁੰਦਾ ਪਾਟਾ, ਪੂਰਾ ਜ਼ੋਰ ਲੱਗਾ ਹੁੰਦਾ, ਉੱਤੋਂ ਐਲਕੋਹਲ ਜਿਹੜਾ ਉਹਦੇ ਵਿੱਚ ਹੁੰਦੀ ਕਿੰਨੀ ਮਾਤਰਾ ਤੇ ਲਿਕਵਿਡ ਆਪਾਂ ਅੰਦਰ ਸੁੱਟ ਲੈਂਦੇ, ਹੋਰ ਪਾੜ ਦਿੰਦਾ। ਤੇ ਉਹਦੇ ਨਾਲ ਆਪਣੇ ਜਿਹੜੇ ਲੀਵਰ ਨੂੰ ਠੰਡੀ ਚੀਜ਼ ਦੀ ਜ਼ਰੂਰਤ ਹੁੰਦੀ, ਭਾਵੇਂ ਠੰਡਾ ਕੱਚਾ ਦੁੱਧ ਹੀ ਪੀ ਲਓ। ਤੇ ਜੇ ਰਗੜਾ ਖੜ ਸਕਦੇ, ਰਗੜਾ ਸਭ ਤੋਂ ਬੈਟਰ ਆ।
ਅੱਜ ਦੱਸ ਨਾ ਵੀ ਰਗੜੇ ਨਾਲ ਪੀਂਦੇ
ਆਪਣੇ ਤੇ ਨਹੀਂ ਆ, ਮੇਰੀ ਇੱਕ ਵਾਰ ਪਈ, ਉਹ ਵੀ ਮੇਰੇ ਥੋੜੇ ਟੈਸਟ ਗਲਤ ਹੋ ਗਏ, ਗਰਮੀ ਨਾਰਮਲ ਜੀ। ਤੇ ਉਦੋਂ ਬਾਅਦ 2 ਸਾਲ ਹੋ ਗਏ ਆ, ਮੈਂ ਪਰਸੋਂ ਆਪਣੇ ਸਾਰੇ ਟੈਸਟ ਕਰਾਏ ਆ, ਇੱਕ ਸਿਰ ਪੀੜ ਦੀ ਗੋਲੀ ਖਾਣ ਦਾ ਵੀ ਨਹੀਂ ਉਹਦੇ ਚ ਆਇਆ ਵੀ ਖਾਣੀ ਪਵੇ, ਵੀ ਸਾਰੇ ਕਲੀਅਰ ਆ। ਉਹ ਕਿਹਦੇ ਕਰਕੇ ਆ? ਰਗੜੇ ਦੀ ਬਦੌਲਤ। ਜੇ ਪੇਟ ਸਹੀ ਆ, ਲੀਵਰ ਸਹੀ ਆ, ਤੇ ਕੋਈ ਬਿਮਾਰੀ ਨਹੀਂ ਲੱਗਦੀ ਆਪਾਂ ਨੂੰ।
ਮੇਰੇ ਮਿੱਤਰੋ, ਜਵੰਦੇ ਪਿੰਡ 'ਚ ਲੱਗਣਗੀਆਂ, ਰੋਜ਼ ਹੀ ਜੋੜ ਮੇਲੇ, ਰੋਜ਼ ਹੀ ਖੇਡ ਮੇਲੇ ਆ। ਔਰ ਸਲਾਮ ਹੈ ਇਹਨਾਂ ਨੰਗਿਆਂ ਪਿੰਡਿਆਂ ਨੂੰ, ਨੰਗਿਆਂ ਪੈਰਾਂ ਨੂੰ।
ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿ ਰੋਂਦੀ ਹੋਈ ਬੇਗਮ ਦੇ ਖੁੱਲ੍ਹ ਕੇ ਵਾਲ ਗਲੇ ਵਿੱਚ ਪੈ ਗਏ। ਕਹਿੰਦੇ ਭਰਾਵਾਂ ਦੇ ਪਿੰਡ ਰੌਣਕਾਂ ਲੱਗੀਆਂ ਏ। ਬਘੇਲੇ ਦੇ ਲਈ ਦਿਲੋਂ ਦੁਆਵਾਂ ਏ, ਮਨਜੋਤ ਹੋਣਾਂ ਦੇ ਲਈ। ਤੇ ਸਾਬੇ ਮੰਤਰੀ ਬਾਰੇ ਦੱਸਣ ਦੀ ਲੋੜ ਨਹੀਂ ਐ। ਐਨ ਕਹਿੰਦੇ ਅੜੇ ਫੜੇ ਕੰਮ ਫੋਨ ਤੋਂ ਹੀ ਹੋ ਜਾਂਦੇ ਐ। ਇਸ ਸਮੇਂ ਕਹਿੰਦੇ ਜੀਵਨ ਦੀ ਕਬੱਡੀ ਪੈ ਰਹੀ ਐ। ਇੱਧਰ ਮੇਰੇ ਕੋਲ ਇੱਕ ਭੈਣ ਜੀ ਆਏ ਐ। ਉਹ ਭੈਣ ਕਹਿੰਦੀ ਕਿ ਜੇ ਕਿਸੇ ਵੀਰ ਨੇ ਮੋਟਰਸਾਈਕਲ, ਬੁਲਟ ਮੋਟਰਸਾਈਕਲ ਲਿਆਂਦਾ ਹੋਵੇ ਤਾਂ ਜ਼ਰੂਰ ਆਪਾਂ ਗਰਾਊਂਡ ਦੇ ਵਿੱਚ ਲੈ ਆਈਏ। ਭੈਣ ਨੇ ਕਹਿੰਦੇ
ਮੇਰੀ ਬੇਨਤੀ ਹੈ, ਮੋਟਰਸਾਈਕਲ ਤੇ ਵਾਧੂ ਆਏ, ਪਰ ਭੈਣੇ ਜਿਉਂਦੀ ਰਹਿ ਤੂੰ, ਗਰਾਊਂਡ ਦਾ ਚੱਕਰ। ਆਓ ਭੀਮ ਇੱਕ ਦੁੱਬਲੀ ਵਾਲਾ, ਪਰ ਆਹ ਬਘੇਲੇ ਭਲਵਾਨ ਦਾ ਚੱਲਿਆ ਚੇਲਾ ਵਰਗਾ ਭੀਮ, ਇਹ ਸੁਰ ਸਿੰਘ ਪਿੰਡ ਵਾਲਾ, ਇਹ ਮਿਸਤਰੀਆਂ ਦਾ ਮੁੰਡਾ, ਇਹ ਇਸ ਸਾਲ ਖੇਡ ਕੇ ਆਇਆ ਨੌਜਵਾਨ ਇੰਗਲੈਂਡ ਦੀ ਧਰਤੀ ਤੇ, ਨਿਊਜ਼ੀਲੈਂਡ ਦੀ ਧਰਤੀ ਤੇ ਗੱਲਾਂ ਹੋਣਗੀਆਂ। ਪਰ ਸਾਹਮਣੇ Ladhu wala, Ladhu wala, Ladhu wala ਪ੍ਰੀਤ ਪਾਉਂਦਾ ਤੁਹਾਨੂੰ ਹੱਥ, ਲੱਗਦਾ ਜ਼ੋਰ ਹੁੰਦੀ ਹੋਈ, ਬੱਲੇ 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 ਬੱਲੇ, ਗੁਦਾਈਕੇ ਦੀ ਧਰਤੀ ਤੇ ਲੱਗਦਾ ਜ਼ੋਰ। ਦੱਸਦਾ ਸੀ ਰਾਣਿਆ, ਸੁਣਾ ਦੇ ਇੱਕ ਵਾਰੀ। ਸੁਰ ਸਿੰਘ ਪਿੰਡ ਭਲਵਾਨਾਂ ਦਾ, ਸੂਰਬੀਰ ਜਵਾਨਾਂ ਦਾ, ਰਿਸ਼ੀ ਮੁਨੀ ਅਵਤਾਰਾਂ ਦਾ, ਨਿਹੰਗ ਸਿੰਘ ਸਰਦਾਰਾਂ ਦਾ, ਉਹ ਵਲੀ ਫਕੀਰਾਂ ਪੁਰਖਾਂ ਦਾ, ਉਹ ਸੰਤਾਂ ਤੇ ਮਹਾਂਪੁਰਸ਼ਾਂ ਦਾ ਕਾਰਜ।
ਕਾਰਜ, ਕਾਰਜ ਤੇ ਛੱਪਾ, ਕਾਰਜ ਤੇ ਛੱਪਾ।
ਬਾਬੇ ਬਲਦੇਵ ਦਾ ਪੁੱਤਰ ਨੇ ਕਹਿੰਦੇ ਲਾ ਜੱਫਾ, ਬੱਲੇ ਬੱਲੇ ਕਰਾਤੀ ਹੈ।
ਪਿਆਰੀ ਸਾਧ ਸੰਗਤ, ਜੇਕਰ ਮੈਚ ਦਾ ਆਨੰਦ ਆ ਰਿਹਾ, ਇੱਕ ਜ਼ੋਰਦਾਰ ਤਾੜੀ ਮਾਰ ਦਿਓ ਖਾਂ। ਅੱਜ ਨਜ਼ਾਰੇ ਬੱਝੇ ਪਏ ਆ ਸ਼ਹਿਰੀ, ਨਜ਼ਾਰੇ ਬੱਝੇ ਪਏ ਆ।
ਨਜ਼ਾਰੇ ਬੱਝੇ ਪਏ। ਸਾਬੇ ਬਾਈ, ਫਿਕਰਾਂ ਫੁਕਰਾਂ ਲਾਹ ਦੋ ਹੁਣ। ਸੁਖਵਿੰਦਰ ਸਿੰਘ ਜੀ, ਫਿਕਰਾਂ ਫੁਕਰਾਂ ਲਾਹ ਦੋ, ਫਿਕਰਾਂ ਤਾਂ ਉਹ ਕਰਨਗੇ। ਫੇਰ ਗੁਰੂ ਅਰਜਨ ਦੇਵ ਜੀ ਦੇ ਚਰਨਾਂ ਨਾਲ ਜੋੜਨ ਦੇ ਲਈ ਭਾਈ ਲੱਦਾ ਜੀ ਦਾ ਬਹੁਤ ਵੱਡਾ ਰੋਲ ਹੈ। ਇਤਿਹਾਸ ਫਿਰ ਦੱਸਾਂਗੇ Ladhu ਵਾਲਿਆ ਕਿਸੇ ਵਿਹਲੇ ਟਾਈਮ, ਜੋ ਚੀਮੇ ਵਾਲੇ ਬਾਹੂ ਕੋਲੇ ਇਕੱਠੇ ਹੋਏ ਤੇ ਬਾਹੂ ਵੀ ਭਰਾ ਸਾਡਾ ਜ਼ਿੰਦਗੀ ਦਾ ਵੱਡਾ ਮਾਣ ਹੈ।
ਵੱਡਾ ਮਾਣ, ਪਰ ਸਾਹਮਣੇ ਮਨਜੀਤ ਨਵੇਂ ਪਿੰਡ ਵਾਲਾ ਪੁਆਇੰਟ ਲੈ ਕੇ ਵਾਪਸ ਨੇ ਨੰਬਰ। ਜਦੋਂ ਮੈਚ ਸਮਾਪਤ ਹੋਇਆ ਨਾ, ਉਦੋਂ ਫੇਰ ਦੱਸਾਂਗੇ। ਆ ਬੰਦਿਆ ਕਰੀਏ ਉਲਟ ਫੇਰ, ਜਮਾਨਾ ਜਿਉਂਦਾ ਰਹਿ। ਲਓ ਸਾਹਮਣੇ ਇੱਕ ਪਾਸੇ ਨੌਜਵਾਨ ਖੁੱਚ ਪੱਟੀ ਐ, ਵਾਹ ਵੀ ਗੋਰਿਆ Ladhu wala ਜਿਉਂਦਾ ਰਹੇ, ਪਰ ਨੰਬਰ ਕਿਹਦਾ ਨਹੀਂ, ਨੰਬਰ ਜੀਵਨ ਦਾ।
ਸਰਦਾਰ ਚੈਂਚਲ ਸਿੰਘ ਦੇ ਪੁੱਤਰ ਦੀ ਪੈਂਦੀ ਹੋਈ ਕਬੱਡੀ। ਸਾਹਮਣੇ ਸੋਹਰ ਸਿੰਘ ਦੀ ਟੀਮ ਦੇ, ਉਹ ਬੈਂਕਿਆਂ ਦੀ ਟੀਮ ਦੇ ਚਾਰ ਖੜੇ ਆ, ਕੁਝ ਵੀ ਕਰ ਸਕਦੇ ਆ।
ਪਰ ਸਾਹਮਣੇ ਨੰਬਰ ਤਾਂ ਰੇਡਰ ਦਾ ਹੈ। ਡੇਰਾ ਬਾਬਾ ਨਾਨਕ ਦੀ ਧਰਤੀ ਦਾ ਯੋਧਿਆ, ਜੱਲੋਕਿਆਂ ਵਾਲਿਆ, ਗੁਵਾਂਢ ਪਿੰਡ ਤੇ ਕਰੀ ਖਾਂ ਪ੍ਰਦਰਸ਼ਨ ਇਹ। ਪਰ ਸਾਹਮਣੇ ਸਣੀ ਡੇਰਾ ਬਾਬਾ ਨਾਨਕ ਦੀ ਧਰਤੀ।
ਇਹ ਗੁਰਦਾਸਪੁਰ ਤੋਂ ਚੱਲ ਕੇ ਆਇਆ, ਗੁਰਦਾਸਪੁਰ ਤੋਂ ਚੱਲ ਕੇ ਆਇਆ। ਉਹ ਕਿਸੇ ਕਾਰਨ ਨਹੀਂ ਆਇਆ ਮੰਨੇ ਬਾਈ, ਮੇਜਰ ਬਾਈ, ਕਿਸੇ ਕਾਰਨ ਨਹੀਂ ਆਇਆ ਏ। ਐਨ ਕਹਿੰਦੇ ਮੰਨਾ ਬੰਬ ਆਇਆ ਹੋਇਆ ਏ, ਤੇ ਜਦੋਂ ਬੰਬ ਆਖੀਦਾ ਏ ਨਾ ਤੇ
ਜੀਤ ਨਵੇਂ ਪਿੰਡ ਵਾਲਾ ਮੁੰਡਾ ਖੇਡ ਕੇ ਇਸ ਸਾਲ ਯੂਰਪ ਦੀ ਧਰਤੀ ਤੇ ਸਾਡੇ ਵੱਡੇ ਪਿਆਰ ਭੇਜੇ ਆਏ। ਧੰਨਵਾਦ ਸਾਡੇ ਸਰਦਾਰ ਗੁਰਜੀਤ ਸਿੰਘ ਦੋਧੀ ਪਰਿਵਾਰ ਦਾ। ਪਰ ਸਾਹਮਣੇ ਵਾਹ ਵੀ ਮਨਜੀਤ ਸਿੰਘ, ਜਿਉਂਦਾ ਰਹਿ ਨਵੇਂ ਪਿੰਡ ਵਾਲਿਆ। ਅਗਲੀ ਰੇਡ ਨੌਜਵਾਨ ਸਾਬੇ ਦਾ, ਸੁਰ ਸਿੰਘ ਪਿੰਡ ਵਾਲੇ ਦਾ। ਇਹਨੇ ਚੰਡ ਚੰਡ ਕੇ ਸ਼ਮਕ ਵਰਗਾ ਬਣਾਇਆ ਸਰੀਰ ਨੂੰ ਕਿ बैल को शमक चाहिए, ਛੰਦਾਂ ਮੇਂ ਜਮਕ ਚਾਹੀਏ, ਸੂਰਮਾ ਟਮਕ ਚਾਹੀਏ ਵਿੱਚ ਜੋ ਲੜਾਈਆਂ ਦੇ। ਪਰ Preet ladhu wala ਭਰ ਗਿਆ ਬਗਲਾ, ਲੱਗਦਾ ਜ਼ੋਰ ਪੈ ਗਿਆ ਭਾਰੀਆਂ। ਇਹ ਆਖਿਓ ਮੇਰੇ ਰੱਬਾ, ਛੱਡ ਦੇ ਪ੍ਰੀਤ ਸਿਆਂ, ਜਿਉਂਦਾ ਰਹਿ ਵੀਰਿਆ। ਸਾਬਿਆ ਤੂੰ ਵੀ ਜਵਾਨਾ ਕਮਾਲ ਦਾ ਮੁੰਡਾ ਹੈ, ਇੱਕ ਚੋਟੀ ਦਾ ਨੰਬਰ ਪ੍ਰੀਤ ਨੇ। ਸੋਨੀ ਛੰਨਾ ਵਾਲਿਆ, ਕਰ ਲਾ ਕੈਮਰੇ ਵਿੱਚ ਕੈਦ। ਇੱਕ ਬਲੌਗ ਬਣਾਉਣਾ, ਇੱਕ ਵੱਖਰੀ ਵੀਡੀਓ ਵੀ ਬਣਾਉਣੀ ਹੈ। ਅੱਜ Ladhu ਵਾਲੇ ਪ੍ਰੀਤ ਦਾ ਪਿੰਡ ਗੁਦਾਈਕੇ ਦੀ ਧਰਤੀ ਤੇ ਸ਼ਹੀਦ ਬਾਬਾ ਕੁਲਵੰਦਰ ਸਿੰਘ ਦੀ ਗੁਰਦੁਆਰਾ ਬੱਬੂ ਦੀ ਬੇਰੀ, ਇਸ ਸਥਾਨ ਉੱਪਰ ਜਿਹੜਾ ਖੇਡ ਮੇਲਾ ਹੋਇਆ ਹੈ ਤੇ Ladhu ਵਾਲੇ ਪ੍ਰੀਤ ਦਾ ਵੱਡਾ ਸਨਮਾਨ ਸਾਡੇ ਐਮਐਲਏ ਸਾਹਿਬ ਨਾਰਵੇ ਵਾਲੇ, ਯੂਰਪ ਵਾਲੇ। ਸਾਡੇ ਗੱਲ ਚੱਲਦੀ ਹੈ ਡੈਰੀ ਗੁੱਜਰ ਐਮਐਲਏ ਸਾਹਿਬ ਦੀ, ਜਿਨ੍ਹਾਂ ਦੇ ਪਰਿਵਾਰ ਵੱਲੋਂ ਅੱਜ
ਸਾਲਾ ਮੇਰਾ ਵੱਡਾ ਐਮਐਲਏ ਬਣਿਆ।
ਸਵੇਰੇ ਮਿਹਨਤ ਲਾਉਣਾ।
ਫੋਨ ਲਾਉਂਦਾ ਉਧਰ ਜੱਗਿਆ, ਗਾਲਾਂ ਪਾਉਂਦੀਆਂ। ਆ ਜਾ। ਇੱਕ ਨੇ ਕੰਨ ਨੂੰ ਫੋਨ ਲਿਆ, ਗੱਲ ਕਰਾਉਣ ਡਿਆ। ਸਾਲੇ ਨੇ ਫੋਨ ਚੁੱਕਣ ਨੂੰ ਰੱਖਿਆ ਕਨਾਲ ਪੱਕਾ। ਹਾਂ, ਪੱਕਾ ਰੱਖਿਆ ਸਾਲੇ ਨੇ ਇਹਨੂੰ। ਉਹ ਆਂਹਦਾ ਫੋਨ ਐ ਚੁੱਕਣਾ ਨਹੀਂ, ਨਹੀਂ ਰਹਿਣ ਦੇ।
ਉਹਨਾਂ ਨੇ ਕਿੰਨਾ ਉਧਰ ਬਣਾ।
ਇਹ ਗੋਰਾ ਲੱਧੂ ਫ੍ਰੀ ਨਹੀਂ ਕਹਦੇ ਜਿਹੜਾ ਫੋਨ ਆਉਂਦਾ।
ਮਿਹਨਤ ਲਾਉਣ ਦਾ ਮਜ਼ਾ ਹੀ ਆ ਗਿਆ।
ਕਿੰਨਾ ਕੁ ਗਰਮੀ?
ਅੱਧੀ ਕੁ ਲਾ ਲਈ ਆ।
ਤੈਨੂੰ ਮੁੜਕਾ ਜ਼ਿਆਦਾ ਆਉਂਦਾ।
ਆ ਗਿਆ ਪਸੀਨਾ।
ਲੈ ਲੈ।
ਭੱਜਾ ਲੈਣ ਤੋਂ ਭੱਜਾ ਗਿਆ।
ਦੋ ਹੀ ਥੱਲੇ ਲੱਗੇ, ਬਾਕੀ ਉੱਤੋਂ ਹੀ ਆ ਗਿਆ।
ਟੱਚ ਖਾ ਲਿਆ ਨਾ ਜੱਫਾ ਉੱਥੇ।
ਉੱਥੇ ਨਹੀਂ ਮੈਂ ਖਾਦਾ ਸੀ, ਉਹ ਮੈਂ ਪਿੱਛੇ ਹੋ ਕੇ ਤਾਂ ਮੋੜਾ ਮਾਰਿਆ ਨਾ।
ਜਿਹੜਾ ਲਾਈਨ ਤੋਂ ਬਾਹਰ ਕੱਢਿਆ।
ਉਹੀ ਮੈਂ ਗਰਾਊਂਡ ਉੱਥੇ ਬੋਲੀ ਉਹਦੀ ਜ਼ਿਆਦੀ ਤੇ ਉਹ ਮੋੜੇ ਨਹੀਂ ਵੱਜਿਆ।
ਉਧਰਲੀ ਕੰਨੀ ਨੱਪੀ, ਉਹ ਚੜ ਗਿਆ ਸੀ ਮਗਰੋਂ, ਮੋੜਾ ਵੱਜਣਾ ਨਹੀਂ। ਤੈਨੂੰ ਕਿਹਾ ਨਾ ਨਾ ਚੜੀ।
ਉਹ ਆਇਆ ਸੀ ਟੁੱਟ ਕੇ।
ਆਹੋ, ਤੇ ਆਇਆ ਤੇ ਉਧਰਲੀ ਕੰਨੀ ਜਾਣਨ ਉਹਨੇ ਆਉਣਾ ਹੀ ਨਹੀਂ।
ਮੁੜ ਕੇ ਮੈਂ ਮਗਰੀ ਆ ਕੇ ਨੱਪ ਕੇ ਪਾਈਆਂ।
ਫੇਰ ਮੈਂ ਦੱਸਤਾ ਸੀ, ਦੋ ਤਿੰਨ ਵਾਰੀ ਤੂੰ ਭੱਜਾ ਨਾ।
ਉਹ ਨੱਪਿਆ, ਵਿੱਚੋਂ ਨਿਕਲੇ।
ਜਾਫੀ ਕੀ ਨੋਟ ਕਰਦਾ, ਜੇ ਰੇਡਰ ਦੋ ਟੱਚ ਪਹਿਲੇ ਇੱਧਰ ਮਾਰ ਗਿਆ ਨਾ ਇੱਕ ਕੰਨੀ, ਜਾਫੀ ਦਾ ਦਿਮਾਗ ਹੁੰਦਾ ਕੌਡੀ ਕਿੱਧਰ ਮਾਰਦਾ, ਕੀ ਕਰਦਾ, ਤਕਨੀਕ ਦਾ ਜੱਫਾ। ਜਾਫੀ ਨੇ ਵੇਖ ਲੈਣੀ ਰੇਡਰ ਦੀ ਟੱਚ ਕਿੱਦਾਂ ਮਾਰਦਾ, ਉਹਦਾ ਵੇਖ ਕੇ ਟੱਚ ਉਹਨੇ ਦੂਜਿਆਂ ਦੋ ਨੂੰ ਕਹਿਣਾ ਤੁਸੀਂ ਰੁਕ ਜਿਓ, 3 ਨੰਬਰ ਵਾਲਾ ਮੈਂ ਮਗਰ ਆਊਂ। ਜਦੋਂ ਮਗਰੋਂ ਚੜ ਗਿਆ, ਗਲਾਈ 'ਚ ਲੀਕ, ਅੱਗੋਂ ਤੂੰ ਬਲੌਕ ਆ। ਉਹ ਤੂੰ ਉੱਧਰ ਗਿਆ, ਉਹ ਫੜ ਗਿਆ। ਮੈਂ ਤੈਨੂੰ ਤਾਂ ਹੀ ਕਿਹਾ ਸੀ ਤੀਜੀ ਰੇਡ ਬਦਲ ਕੇ ਪਾਈ, ਤੂੰ ਫੇਰ ਗਲਤੀ ਕਰ ਲਈ, ਫੜ ਲਿਆ ਨਾ।
ਉਹ ਆਪ ਟੁੱਟ ਕੇ ਆ ਗਿਆ ਮੈਂ ਲਈ।
ਉਹ ਤੂੰ ਨੱਪਣ ਹੀ ਉਧਰੋਂ ਦਿਆਂ ਤੇ ਉਹਨੇ ਟੁੱਟ ਕੇ ਤੇ ਆਉਣਾ। ਜੇ ਉਹਨੂੰ ਨੱਪਿਆ ਹੁੰਦਾ ਤੇ ਟੁੱਟ ਕੇ ਕਿੱਦਾਂ ਇਹਦਾ?
ਨੁੱਕਰ ਨਹੀਂ ਖੜਨ ਦਾ।
ਹਾਂ, ਤੇ ਫੇਰ ਪਰ ਗੱਲ ਤੇ ਉਹਨਾਂ ਖਲੋਤਾ ਉਧਰ।
ਸ਼ੇਰ ਪੂਰਾ ਬੁੱਕਦਾ ਹੈ।
ਚੱਕਰ ਆਉਣਾ ਪੈਂਦੇ ਕੋਈ ਮੈਨੂੰ।
ਹੱਥ ਨਹੀਂ ਹੈਗਾ ਕਬੱਡੀ।
ਨਾਲੇ ਭਲਵਾਨ ਦਾ ਹੱਥ ਦੋਵਾਂ ਭਾਰਾ ਸੀ ਨਾ।
ਉਦਾਂ ਹੀ ਸਭ ਤੋਂ ਵੱਡੇ ਇੱਧਰੇ ਹੱਥ ਵੇਖ ਤੇ ਸਹੀ, ਮੋਟੇ ਕਿੱਡੇ ਆ। ਮੈਂ ਕਦੀ ਇੱਧਰੇ ਉਂਗਲ ਮੇਰੀ ਕਿੱਡੀ ਮੋਟੀ, ਇੱਧਰੇ ਹੱਥ ਵੇਖ। ਕਿਸੇ ਦਾ ਹੱਥ, ਖੁਸ਼ੀ ਦੇ ਹੱਥ ਕਹਿੰਦੇ ਬੜੇ ਵੱਡੇ, ਉੱਤੇ ਵੱਡੇ ਮੇਰੇ ਹੱਥ। ਤੇ ਮੈਂ ਕਦੀ ਆ ਗੁੱਟ ਕਿੱਡਾ ਮੋਟਾ, ਮੈਂ ਕਦੀ ਕਿਸੇ ਦੇ ਚਪੇੜ ਨਹੀਂ ਮਾਰੀ।
ਨਹੀਂ ਕਾਹਨੂੰ?
ਖੇਡ ਕੇ ਕੌਡੀ ਦਾ ਜੱਫਾ ਪਾਓ।
ਨਹੀਂ ਨਹੀਂ, ਬਹੁਤ ਵਧੀਆ।
ਚਪੇੜ ਮਾਰ ਕੇ ਫਾਉਲ ਖੇਡ ਕੇ ਜੱਫਾ ਕਿਉਂ ਪਾਉਣਾ?
ਨਹੀਂ, ਸੱਟ ਵੀ ਕਿਉਂ?
ਜਦੋਂ ਖੇਡਣ ਕੌਡੀ ਆਏ, ਗੇਮ ਖੇਡਣ ਆਏ, ਗੇਮ ਨੂੰ ਗੇਮ ਸਮਝ ਕੇ ਖੇਡੋ।
ਸਹੀ ਗੱਲ।
ਫਾਉਲ ਮਾਰ ਕੇ ਕੀ ਦੱਸ ਲੈਣਾ ਕਿਸੇ ਤੋਂ। ਚਲੋ ਠੀਕ ਹੈ ਵੀਰ ਜੀ।
ਠੀਕ ਹੈ ਵੀਰ।
ਓਕੇ ਵੀਰ ਜੀ। ਚੰਗਾ ਵੀਰ ਜੀ।
ਆਓ ਚੁੱਕ।